ਚੱਚਾ। ਨਾਂ ਤੋਂ ਬਾਅਦ 'ਚ ਆ ਗਿਆ ਅੱਗੇ ਚੱਚਾ। ਚੱਚਾ ਦੇ ਲਈ ਆਪਾਂ ਨੂੰ ਯੂ ਵੀ ਚਾਹੀਦਾ ਆ। ਦੇਖਦੇ ਹਾਂ। Sleeping line, small standing line, left side, ਜੋ ਉੱਪਰ ਲਾਈਨ ਹੈ, ਆਹ ਲਾਈਨ ਇਹਦੇ ਬਰਾਬਰ ਆਉਣੀ ਚਾਹੀਦੀ ਹੈ। Then up, ਫਿਰ ਇੱਥੋਂ ਤੋਂ ਲੈ ਕੇ ਇੱਥੇ ਤੱਕ ਆਪਾਂ ਨੇ ਬਣਾਉਣਾ ਹੈ ਯੂ। ਇੱਥੋਂ ਤੋਂ ਇੱਥੇ ਤੱਕ ਬਣਾਉਣਾ ਹੈ ਯੂ, ਜੋ ਨੀਚੇ ਟੱਚ ਕਰਦਾ ਹੋਵੇ। ਚੱਚਾ, ਚੱਚਾ। ਇਹਦੇ ਵਿੱਚ ਸਪੇਸ ਆਣੀ ਜ਼ਰੂਰੀ ਹੈ ਸਟਾਰਟਿੰਗ ਦੇ ਵਿੱਚ, ਕਿਉਂਕਿ ਫਿਰ ਬੱਚੇ ਨੂੰ ਪਤਾ ਲੱਗ ਜਾਂਦਾ ਵੀ ਇੱਧਰੋਂ ਟਰਨ, ਨੀਚੇ ਆ ਕੇ ਇਹਦੇ ਨਾਲ ਜੋੜ ਦੇਣਾ। ਚੱਚਾ। ਚੱਚੇ ਤੋਂ ਬਾਅਦ ਆ ਗਿਆ ਆਪਣੇ ਕੋਲੇ ਛੱਛਾ। ਛੱਛਾ, ਸਟੈਂਡਿੰਗ ਲਾਈਨ, ਸੀ ਪਾਉਣੀ ਹੈ, ਲੈਫਟ ਸਾਈਡ ਸੀ, ਇੱਦਾਂ ਮੈਂ ਦਿਖਾਣੀ ਹੈ। ਚ ਤੋਂ ਬਾਅਦ ਆ ਗਿਆ ਛ। Sleeping line, small standing line, left side curve ਹੋ ਗਿਆ, ਸਮਾਲ ਸੀ। ਫਿਰ ਉੱਥੇ ਹੀ ਤੁਸੀਂ ਰਾਈਟ ਸਾਈਡ ਤੋਂ ਪਾ ਦੇਣੀ ਹੈ, ਨੀਚੇ ਟੱਚ ਕਰਕੇ ਅਪ, ਇੱਥੇ ਇੱਕ ਲਾਈਨ ਦੇਣਾ। ਅੱਗੇ ਦੇਖੋ, ਸਟੈਂਡਿੰਗ ਲਾਈਨ, ਇੱਧਰੋਂ ਇੱਦਾਂ, then ਇੱਦਾਂ, ਇਹਨੂੰ ਅਪ, ਫਿਰ ਇੱਦਾਂ। ਚੱਚਾ, ਛੱਛਾ, ਜੱਜਾ। ਜੱਜੇ ਦੀ ਫਾਰਮੇਸ਼ਨ ਜਿਹੜੀ ਹੈ ਚੱਚੇ ਵਰਗੀ ਹੋਊਗੀ। ਉਹਦੇ ਵਿੱਚ ਇਹ ਆਪਾਂ ਇਹਨੂੰ ਨੀਚੇ ਟੱਚ ਨਹੀਂ ਕਰਨਾ। ਸਲੀਪਿੰਗ ਲਾਈਨ, ਸਟੈਂਡਿੰਗ ਲਾਈਨ, ਜਿੱਥੇ ਤੱਕ ਤੁਸੀਂ ਮੂਹਰਲਾ ਫਰੰਟ ਹੋਊਗਾ ਉੱਥੇ ਤੱਕ, ਆ ਲਾਈਨ ਤੋਂ ਆ ਲਾਈਨ ਤੱਕ, ਅਪ, ਨੀਚੇ ਸਟਾਪ। ਜੇ ਤੁਸੀਂ ਬੱਚੇ ਨੂੰ ਪਹਿਲਾਂ ਜੱਜਾ ਸਿਖਾਉਣਾ, ਜੱਜਾ ਸਿਖਾ ਦਿਓ। ਜੱਜਾ ਸਿਖਾ ਕੇ ਬੱਚੇ ਨੂੰ ਤੁਸੀਂ ਅੱਗੇ ਇੱਦਾਂ ਸਿਖਾ ਸਕਦੇ ਹੋ ਵੀ ਪਹਿਲਾਂ ਜੱਜਾ ਪਾਇਆ ਇੱਦਾਂ, ਅੱਗੇ ਆ ਕੇ ਉੱਪਰ ਰਾਊਂਡ, ਨੀਚੇ ਸਟਾਪ, ਬਾਅਦ ਵਿੱਚ ਇਹਨੂੰ ਮੋੜ ਦਿਓ, ਨੀਚੇ ਯੂ ਬਣਾਉਣਾ ਆ।
ਇੱਥੇ ਟੱਚ ਕਰ ਦਿਓ। ਇੱਦਾਂ ਵੀ ਬਣ ਸਕਦਾ, ਆਹ ਤਰੀਕਾ ਵੀ ਠੀਕ ਆ ਵੈਸੇ ਯੂ ਵਾਲਾ, ਕਿਉਂਕਿ ਬੱਚੇ ਨੂੰ ਥੱਲੋਂ ਗੁਲਾਈ ਪਤਾ ਲੱਗ ਜਾਣੀ। ਇਹਦੇ ਵਿੱਚ ਗੁਲਾਈ ਪ੍ਰੋਪਰ ਨਹੀਂ ਆਉਂਦੀ, ਇੱਕ ਸਾਈਡ ਦੇ ਉੱਤੇ ਸਟੈਂਡਿੰਗ ਲਾਈਨ ਦਾ ਆ ਜਾਂਦਾ, ਦੂਸਰੇ ਪਾਸੇ ਤੁਸੀਂ ਹਾਫ ਟੱਚ ਕਰਨਾ ਪੈਂਦਾ। ਆਹ ਮੈਥਡ ਠੀਕ ਹੈ। ਚੱਚਾ, ਛੱਛਾ, ਜੱਜਾ। ਹੁਣ ਆ ਗਿਆ ਜੀ ਝੱਜਾ। ਝੱਜੇ ਦੇ ਲਈ ਆਪਾਂ ਨੂੰ ਸਮਾਲ you ਇੱਦਾਂ ਕਰਵ ਕਰ ਲਓ ਜੋ ਵੀ ਹੈ, ਉਹਦੇ ਨੀਚੇ ਆਪਾਂ ਨੇ ਪਾਉਣਾ ਆ ਕੱਕਾ। ਸਲੀਪਿੰਗ ਲਾਈਨ, you, ਕੱਕਾ, ਜੋ ਆਪਾਂ ਪਿੱਛੇ ਸਿੱਖ ਕੇ ਆਏ ਨਾ ਇੱਦਾਂ ਵਾਲਾ ਕੱਕਾ, ਉਹ ਇਹਦੇ ਨੀਚੇ ਪਾਉਣਾ ਆ। ਤੇ ਨੀਚੇ ਕਿੱਦਾਂ ਪਾਉਣਾ ਆ? ਇੱਥੋਂ ਸ਼ੁਰੂ ਕਰਨਾ ਕੱਕਾ ਪਾਉਣਾ, ਲਾਈਕ this. ਠੀਕ ਹੈ, ਅੱਗੇ ਦੇਖ ਲਓ, ਇੱਥੋਂ ਸ਼ੁਰੂ ਕਰਨਾ। ਆਹ ਚੀਜ਼ ਬਣਨੀ ਚਾਹੀਦੀ ਹੈ, ਨਹੀਂ ਤਾਂ ਬੱਚਿਆਂ ਨੇ ਕੀ ਕਰਨਾ, ਬੱਚਿਆਂ ਨੇ ਇੱਦਾਂ ਪਾ ਦੇਣਾ ਯੂ, ਇੱਥੋਂ ਸ਼ੁਰੂ ਕਰ ਦੇਣਾ ਕੱਕਾ, ਇਹ ਰੋਂਗ ਹੋ ਜਾਣਾ। ਇੱਦਾਂ ਪਾਉਣਾ। ਇਹਦੀ ਸਾਊਂਡ ਕੀ ਹੈ? G H A, sorry, A double J A। ਚ ਜਾ, ਚ ਜਾ। ਉਦੋਂ ਬਾਅਦ 'ਚ ਆ ਗਿਆ ਨਈਆ। ਨਈਏ ਦੇ ਵਿੱਚ ਜਿਵੇਂ ਆਪਾਂ ਨੇ ਪਿੱਛੇ ਪਾਇਆ ਸੀਗਾ ਛੱਛਾ, ਜਿਸ ਤਰ੍ਹਾਂ ਆਪਾਂ ਨੇ ਪਿੱਛੇ ਪਾਇਆ ਸੀ ਛੱਛਾ, ਉਸੇ ਤਰ੍ਹਾਂ ਹੀ ਨਈਆ ਪਊਗਾ, ਥੋੜ੍ਹਾ ਜਿਹਾ ਚੇਂਜ ਆਏਗਾ ਇਹਦੇ 'ਚ। Sleeping line, small standing line, ਫਿਰ ਲੈਫਟ ਸਾਈਡ ਸੀ, ਸਟਾਪ। ਫਿਰ ਇੱਥੋਂ ਲਾਈਨ ਲੈਣੀ ਹੈ, ਧਿਆਨ ਨਾਲ ਦੇਖੋ, ਇੱਥੋਂ ਲਾਈਨ ਲੈਣੀ ਆ ਤੇ ਇੱਥੇ ਟੱਚ ਕਰਨੀ ਆ ਇੱਦਾਂ। ਹੁਣ ਇਹਦੇ ਵਿੱਚ ਜਿਹੜੀ ਉੱਪਰ ਲਾਈਨ ਪਾਉਣੀ ਹੈ, ਜਿਵੇਂ ਆਪਾਂ ਈੜੀ ਬਣਾਈ ਸੀ ਉੱਦਾਂ ਹੀ ਈੜੀ ਦੇ ਵਿੱਚ ਪਹਿਲਾਂ ਦੇਖੋ, ਪਹਿਲਾਂ ਸਮਾਲ ਈੜੀ ਪਾ ਲਓ, ਜਿਹੜੀ ਈੜੀ ਥੱਲੇ ਟੱਚ ਨਾ ਹੋਵੇ। ਫਿਰ ਇਹਨੂੰ ਬੰਦ ਕਰ ਦਿਓ ਇੱਦਾਂ। ਫਿਰ ਇੱਥੋਂ ਆਹ ਲਾਈਨ ਦੇ ਨਾਲ ਹੀ ਬਿਲਕੁਲ ਇਹਦੇ ਥੱਲੇ ਉੱਥੇ ਤੱਕ ਆਹ ਲਾਈਨ ਲਗਾਉਣੀ ਹੈ। ਨਈਆ।
ਨਈਆਂ। ਜਿਵੇਂ ਛੋਟੇ ਬੱਚੇ ਹੁੰਦੇ ਆ, ਉਹਨਾਂ ਦੇ ਅਗਰ ਪਿੱਛੇ ਉਹਨਾਂ ਨੇ ਆਪਣੇ ਪਿੱਛੇ ਚੀਜ਼ ਛੁਪਾਈ ਹੋਵੇ ਆਪਣੇ ਹੱਥ ਦੇ ਵਿੱਚ, ਜਦੋਂ ਆਪਾਂ ਉਹਨੂੰ ਪੁੱਛਦੇ ਹਾਂ ਵੀ ਹਾਂ, ਤੇਰੇ ਕੋਲ ਚੀਚੀ ਆ ਜਾਂ ਕੁਛ ਵੀ, ਅਤੇ ਫਿਰ ਉਹ ਕੀ ਕਹਿੰਦੇ ਨੇ? ਨਾਲੇ ਤਾਂ ਸਿਰ ਹਿਲਾਉਂਦੇ ਆ, ਨਾਲੇ ਕਹਿੰਦੇ ਆ ਨਹੀਂ ਆ, ਹੈਂਡ ਇੱਦਾਂ ਇੱਦਾਂ ਕਰਕੇ ਵੀ ਨਹੀਂ ਆ। ਠੀਕ ਹੈ। ਨਹੀਂ ਆ, ਨਈਆਂ। ਇਹ ਹੋ ਗਈ ਇਹਦੀ ਸਾਊਂਡ, ਨਈਆਂ।
ਇਹ ਫੋਰਮੇਸ਼ਨ ਨਵੇਂ ਬੱਚਿਆਂ ਨੂੰ ਅਪ੍ਰੈਲ ਤੇ ਮਈ ਤੱਕ ਬਹੁਤ ਕੰਮ ਆਊਗੀ। ਉਸ ਤੋਂ ਬਾਅਦ ਵਿੱਚ ਜੂਨ ਦੇ ਵਿੱਚ ਬੱਚਿਆਂ ਨੂੰ ਪੰਜਾਬੀ ਕੈਲੀਗ੍ਰਾਫੀ ਦੇ ਬੁੱਕਸ ਲੱਗ ਜਾਂਦੀਆਂ ਨੇ, ਹੋਰ ਵੀ ਵਧੀਆ ਪੰਜਾਬੀ ਹੋ ਜਾਂਦੀ।